ਅੱਜ ਅਸੀਂ ਬਣਾਇਆ ਜੀ ਖੀਰ ਪੂੜੇ, ਸਾਉਣ ਦਾ ਮਹੀਨਾ ਹੈਗਾ। ਦੇਖੋ ਡਰਾਈ ਫਰੂਟ। ਅੱਜ ਅਸੀਂ ਸਾਉਣ ਦਾ ਮਹੀਨਾ, ਦੇਖੋ ਜੀ ਖੀਰ ਪੂੜੇ ਬਣਾਏ ਨੇ। ਇਹ ਸਾਡੀ ਖੀਰ ਹੈਗੀ, ਡਰਾਈ ਫਰੂਟ ਪਾ ਕੇ ਬਣਾਈ ਹੈ ਖੀਰ, ਬਹੁਤ ਸਵਾਦ ਖੀਰ ਬਣਾਈ ਹੈ। ਅਤੇ ਇੱਧਰ ਅਸੀਂ ਪੂੜੇ ਬਣਾ ਕੇ ਡੱਬਾ ਭਰ ਲਿਆ ਹੈਗਾ, ਸਾਰਾ ਪਰਿਵਾਰ ਬੈਠ ਕੇ ਖਾਵਾਂਗੇ ਹੁਣ। ਅਤੇ ਇਹ ਸਾਡੀ ਖੀਰ ਪੂੜਿਆਂ ਦੀ ਥਾਲੀ ਤਿਆਰ ਹੈ। ਘਰੇ ਬਣਾਏ ਨੇ ਪੂੜੇ, ਮੇਰੀਆਂ ਭਰਜਾਈਆਂ ਨੇ ਬਣਾਏ ਨੇ ਅਤੇ ਧੀਆਂ ਦਾ ਮਾਣ ਤਾਣ ਕਰਿਆ ਹੈਗਾ। ਸਾਉਣ ਮਹੀਨੇ 'ਚ ਕੁੜੀਆਂ ਪੇਕੇ ਆਈਆਂ ਅਤੇ ਪੇਕਿਆਂ ਦਾ ਮਾਣ ਤਾਣ, ਖੀਰ ਪੂੜੇ, ਮੱਠੀਆਂ, ਗੁਲਗੁਲੇ ਸਾਰਾ ਕੁਛ ਬਣਾਉਂਦੇ ਨੇ ਬਹੁਤ ਸ਼ੌਂਕ ਨਾਲ, ਬਹੁਤ ਪਿਆਰ ਨਾਲ। ਤੁਸੀਂ ਵੀ ਸਾਰੇ ਜਾਣੇ ਧੀਆਂ ਦਾ ਸਤਿਕਾਰ ਕਰਿਆ ਕਰੋ, ਜਿਵੇਂ ਮੇਰੇ ਪੇਕੇ ਕਰਦੇ ਨੇ ਧੀਆਂ ਦਾ ਸਤਿਕਾਰ। ਅਤੇ ਇਹ ਮੇਰੀ ਭਰਜਾਈ ਹੈਗੀ, ਇਹ ਵੀ ਮੇਰੀ ਭਰਜਾਈ ਹੈ। ਮੇਰੀਆਂ ਭਰਜਾਈਆਂ ਮੇਰਾ ਬਹੁਤ ਮਾਣ ਕਰਦੀਆਂ ਹੈਗੀਆਂ ਅਤੇ ਜਦੋਂ ਵੀ ਅਸੀਂ ਆਉਣੇ ਹੈਗੇ, ਇੱਧਰ ਨੂੰ ਕਰ ਲਓ ਥੋੜ੍ਹੀ ਸ਼ਕਲ ਦੀ, ਅਤੇ ਸਾਨੂੰ ਖੀਰ ਪੂੜੇ ਚੀਜ਼ਾਂ ਸਾਰਾ ਕੁਛ ਧੀਆਂ ਦਾ ਬਹੁਤ ਮਾਣ ਕਰਦੇ ਨੇ। ਸਾਰਿਆਂ ਨੂੰ ਮੈਨੂੰ ਮੇਰੀ ਅਪੀਲ ਹੈ ਪੇਕਿਆਂ ਨੂੰ, ਆਪਦੀਆਂ ਧੀਆਂ ਦਾ ਬਹੁਤ ਤੋਂ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ। ਅਤੇ ਮੇਰੀਆਂ ਭਰਜਾਈਆਂ ਦੇਖੋ ਕਿੰਨੀਆਂ ਚੰਗੀਆਂ, ਕਿੰਨੀਆਂ ਸਿਆਣੀਆਂ ਨੇਗੀਆਂ ਅਤੇ ਆਪਦੀ ਨਣਦ ਦਾ ਬਹੁਤ ਸਤਿਕਾਰ ਕਰਦੇ ਨੇ। ਧੀਆਂ ਦਾ ਮਨ ਖੁਸ਼ ਹੋ ਜਾਂਦਾ ਜਦੋਂ ਪੇਕੇ ਐਂ ਸਤਿਕਾਰ ਕਰਦੇ ਨੇ ਆਈਆਂ ਆਈਆਂ ਧੀਆਂ ਧਿਆਣੀਆਂ ਦਾ, ਪ੍ਰਾਹੁਣੀਆਂ ਦਾ। ਅਤੇ ਭਰਜਾਈਆਂ ਜੇ ਚੰਗੀਆਂ ਹੋਣ, ਮਾਂ ਪਿਓ ਨੂੰ ਯਾਦ ਨਹੀਂ ਆਉਣ ਦਿੰਦੀਆਂ।